ਕੋਈ ਵੀ ਐਕਸੀਡੈਂਟ ਹੋ ਜਾਂਦਾ, ਕੋਈ ਵੀ ਮਰੀਜ਼ ਹੈ ਜਿਹੜਾ ਉਹ ਹੁੰਦਾ, ਤਾਂ ਸਭ ਤੋਂ ਪਹਿਲਾਂ ਸਾਡੇ ਦਿਮਾਗ ਦੇ ਵਿੱਚ, ਸਾਡੇ ਜ਼ਿਹਨ ਦੇ ਵਿੱਚ ਜਿਹੜੀ ਗੱਲ ਆਉਂਦੀ ਹੈ ਵੀ ਭਾਈ 108 ਤੇ ਅਸੀਂ ਕਾਲ ਕਰੀਏ, ਜਿਹੜੀ ਸਰਕਾਰੀ ਐਂਬੂਲੈਂਸ ਹੈ ਉਹ ਆ ਜਾਊਗੀ।
ਇਹ ਟਾਈਮ ਤੇ ਪਹੁੰਚ ਜਾਂਦੇ ਨੇ, ਬ੍ਰੇਕ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਨਾ ਗੱਡੀਆਂ 'ਚ। BS6 ਹੈ ਤਾਂ ਕਰਕੇ ਮਤਲਬ ਲੇਟੈਸਟ ਮਾਡਰਨ ਜਮਾ ਉਹ ਆ ਤੋਂ ਓਲਡ ਮਾਡਲ ਹੋਣ ਦੇ ਕਾਰਨ ਮੇਨਟੇਨੈਂਸ ਦੇ ਵਿੱਚ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ। ਦੂਰੀ ਟਾਈਮ ਤੇ ਨਹੀਂ ਪਹੁੰਚਦੀ ਗੱਡੀ, ਕਿਉਂਕਿ ABS ਗੱਡੀ ਹੈ, BS6 ਹੈ, ਮਾਡਲ ਦੇ ਅਕੋਰਡਿੰਗ ਇਹਦੇ ਵਿੱਚ ਫਰਕ ਹੈ।
ਜੇ ਮੈਂ ਕਹਾਂ, ਇਹਦੇ ਵਿੱਚ ਵੀ ਕੋਈ ਬਦਲਾਅ ਆਇਆ ਜਿਹੜਾ ਪਿੱਛੇ ਸੀਗਾ ਸਮਾਨ ਸਾਰਾ?
ਨਹੀਂ ਸਰ, ਸਮਾਨ ਸੇਮ ਇਦਾਂ ਹੀ ਆ, ਪੁਰਾਣੀਆਂ ਗੱਡੀਆਂ 'ਚ ਵੀ ਇਹੀ ਤੇ ਨਿਊ 'ਚ ਵੀ ਇਹੀ ਹੈ ਜੀ। ਹਾਂਜੀ ਸਰ।
ਪਿੱਛੇ ਯਾਨੀ ਕਿ ਕੋਈ ਬਦਲਾਅ ਨਹੀਂ, ਵੈਸੇ ਆਧੁਨਿਕ ਸਮਾਨ ਹੋਊ ਇਹ ਵੀ, ਯਾਨੀ ਕਿ ਨਵਾਂ ਸਮਾਨ ਹੋਊਗਾ ਜਿਹੜਾ ਮੰਨ ਲਓ।
ਤੇ ਸਰ ਹਾਂ, ਨਵਾਂ ਨਿਊ ਸਮਾਨ ਆਊਗਾ, ਜਿਵੇਂ ਦੇਖੋ ਉਹ ਪਈ ਹੈ, ਮਸ਼ੀਨ ਪਈ ਹੈ ਜੀ।
ਸਤਿ ਸ਼੍ਰੀ ਅਕਾਲ, pro punjab tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਤਾਂ ਪੰਜਾਬ ਸਰਕਾਰ ਵੱਲੋਂ ਆਏ ਦਿਨ ਕਦੇ ਕਿਸੇ ਚੀਜ਼ ਦਾ ਜਿਹੜਾ ਐਲਾਨ ਹੈ ਉਹ ਕੀਤਾ ਜਾਂਦਾ ਹੈ, ਜਿਹੜੀਆਂ ਗਰੰਟੀਆਂ ਦਿੱਤੀਆਂ ਗਈਆਂ ਸੀਗੀਆਂ ਉਹ ਪੂਰੀਆਂ ਕੀਤੀਆਂ ਜਾਂਦੀਆਂ ਨੇ। ਤਾਂ ਸੀਐਮ ਮਾਨ ਵੱਲੋਂ ਹੁਣ ਐਂਬੂਲੈਂਸਾਂ ਨੇ ਜਿਹੜੀਆਂ ਉਹ ਲਿਆਂਦੀਆਂ ਗਈਆਂ ਨੇ, ਐਂਬੂਲੈਂਸਾਂ ਦਿੱਤੀਆਂ ਜਾਣੀਆਂ ਨੇ ਲੋਕਾਂ ਦੀ ਸਹੂਲਤ ਦੇ ਲਈ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਐਂਬੂਲੈਂਸਾਂ ਨੂੰ ਅੱਜ ਹਰੀ ਝੰਡੀ ਹੈ ਜਿਹੜੀ ਦੇਣ ਜਾ ਰਹੇ ਨੇ ਸੀਐਮ ਭਗਵੰਤ ਮਾਨ। ਤਾਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਕਿਹਾ ਗਿਆ ਸੀ ਜਦੋਂ ਸਰਕਾਰ ਬਣੀ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਤਾਂ ਕਿਹਾ ਗਿਆ ਸੀ ਕਿ ਇਹ ਸਰਕਾਰ ਹੈ ਜਿਹੜੀ ਲੋਕਾਂ ਦੇ ਲਈ ਹੈ ਤੇ ਲੋਕਾਂ ਦੀ ਸਰਕਾਰ ਹੈ। ਤਾਂ ਹੁਣ ਇਹ ਐਂਬੂਲੈਂਸਾਂ ਨੇ ਜਿਹੜੀਆਂ ਦੇਖ ਸਕਦੇ ਹੋ ਤੁਸੀਂ ਸੀਐਮ ਮਾਨ ਵੱਲੋਂ ਪੰਜਾਬ ਦੇ ਲੋਕਾਂ ਦੇ ਸਪੁਰਦ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਅੰਦਰ ਦੇਖ ਸਕਦੇ ਹੋ ਸਾਰੀ ਜਿਹੜੀ ਟੀਮ ਹੈ 108 ਦੀ ਐਮਰਜੈਂਸੀ ਵਾਲੀ ਉਹ ਬੈਠੀ ਹੈ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਬਾਈ ਜੀ, ਜਿਹੜੀਆਂ ਬਾਕੀ ਐਂਬੂਲੈਂਸਾਂ ਸੀਗੀਆਂ ਜਿਹੜੀਆਂ ਪਹਿਲਾਂ ਦਿੱਤੀਆਂ ਗਈਆਂ ਸੀ ਤੇ ਇਹਨਾਂ ਐਂਬੂਲੈਂਸਾਂ ਦੇ ਵਿੱਚ ਕੀ ਫਰਕ ਹੈ?
ਸਰ ਸੇਮ ਐਂਬੂਲੈਂਸ ਹੈ ਜੀ, ਬਟ ਉਹ ਓਲਡ ਮਾਡਲ ਹੋਣ ਦੇ ਕਾਰਨ ਮੇਨਟੇਨੈਂਸ ਦੇ ਵਿੱਚ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ।
ਅੱਛਾ,
ਦੂਰੀ ਟਾਈਮ ਤੇ ਨਹੀਂ ਪਹੁੰਚਦੀ ਗੱਡੀ, ਕਿਉਂਕਿ ABS ਗੱਡੀ ਹੈ, BS6 ਹੈ, ਮਾਡਲ ਦੇ ਅਕੋਰਡਿੰਗ ਇਹਦੇ ਵਿੱਚ ਫਰਕ ਹੈ।
ਹਾਂਜੀ, ਅੱਛਾ,
ਇਹ ਟਾਈਮ ਤੇ ਪਹੁੰਚ ਜਾਂਦੇ ਨੇ, ਬ੍ਰੇਕ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ ਨਾ ਗੱਡੀਆਂ 'ਚ। BS6 ਹੈ ਤਾਂ ਕਰਕੇ ਮਤਲਬ ਲੇਟੈਸਟ ਮਾਡਰਨ ਜਮਾ ਉਹ ਆ ਗਿਆ, ਵਰਜਨ ਹੈ।
ਯਾਨੀ ਕਿ ਲੇਟੈਸਟ ਮਾਡਲ ਹੈ ਲੋਕਾਂ ਦੀ ਸਹੂਲਤ ਦੇ ਲਈ ਵੀ। ਮੰਨ ਲਓ ਜਿਹੜਾ ਟਾਈਮ ਲੱਗ ਜਾਂਦਾ ਹੁੰਦਾ ਸੀ, ਹੁਣ ਟਾਈਮ ਨਹੀਂ ਲੱਗੂਗਾ।
ਟਾਈਮ ਤੇ ਟਾਈਮ ਨਹੀਂ ਲੱਗੂਗਾ ਸਰ। ਹਾਂਜੀ।
ਇਹਦੇ ਵਿੱਚ ਜੇ ਮੈਂ ਕਹਾਂ, ਇਹਦੇ ਵਿੱਚ ਵੀ ਕੋਈ ਬਦਲਾਅ ਆਇਆ ਜਿਹੜਾ ਪਿੱਛੇ ਸੀਗਾ ਸਮਾਨ ਸਾਰਾ?
ਨਹੀਂ ਸਰ, ਸਮਾਨ ਸੇਮ ਇਦਾਂ ਹੀ ਆ, ਪੁਰਾਣੀਆਂ ਗੱਡੀਆਂ 'ਚ ਵੀ ਇਹੀ ਤੇ ਨਿਊ 'ਚ ਵੀ ਇਹੀ ਹੈ ਜੀ।
ਅੱਛਾ, ਪਿੱਛੇ ਯਾਨੀ ਕਿ ਕੋਈ ਬਦਲਾਅ ਨਹੀਂ, ਵੈਸੇ ਆਧੁਨਿਕ ਸਮਾਨ ਹੋਊ ਇਹ ਵੀ, ਯਾਨੀ ਕਿ ਨਵਾਂ ਸਮਾਨ ਹੋਊਗਾ ਜਿਹੜਾ ਮੰਨ ਲਓ।
ਹਾਂਜੀ ਸਰ। ਹਾਂਜੀ ਸਰ। ਤੇ ਸਰ ਹਾਂ, ਨਵਾਂ ਨਿਊ ਸਮਾਨ ਆਊਗਾ, ਜਿਵੇਂ ਦੇਖੋ ਉਹ ਪਈ ਹੈ, ਮਸ਼ੀਨ ਪਈ ਹੈ ਜੀ। ਠੀਕ ਹੈ ਜੀ, ਸਕਸ਼ਨ ਮਸ਼ੀਨ ਹੈ, ਜੇ ਕਿਸੇ ਪੇਸ਼ੈਂਟ ਦੇ ਬਲੱਡ ਗਿਰ ਰਿਹਾ ਹੈ ਤਾਂ ਉਹਨੂੰ ਬਲੱਡ ਨੂੰ ਬਾਹਰ ਕੱਢਣਾ ਹੈ।
ਅੱਛਾ, ਤਾਂ ਇਸ ਤਰੀਕੇ ਦੀਆਂ ਸਾਰੀਆਂ ਹੀ ਨੇ।
ਹਾਂਜੀ। ਹਾਂਜੀ ਸਰ, ਹਾਂਜੀ, ਸਾਰੀਆਂ ਗੱਡੀਆਂ 'ਚ ਇਹੀ ਸਹੂਲਤਾਂ ਨੇ ਜੀ। ਹਾਂਜੀ ਸਰ।
ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਕੀ ਕੀ ਸਮਾਨ ਹੈ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਸੇ ਤਰੀਕੇ ਦੇ ਨਾਲ ਪਿੱਛੇ ਜਿਹੜੀਆਂ ਗੱਡੀਆਂ ਹੋਰ ਵੀ ਖੜੀਆਂ ਹੋਈਆਂ ਨੇ, ਤੁਹਾਨੂੰ ਤਸਵੀਰਾਂ ਦੇ ਵਿੱਚ ਅਸੀਂ ਦਿਖਾ ਰਹੇ ਹਾਂ। ਇਹ ਸਾਰੀਆਂ ਜਿਹੜੀਆਂ ਐਂਬੂਲੈਂਸਾਂ ਨੇ, ਸਾਰੀਆਂ ਇਹ ਗੱਡੀਆਂ ਨੇ ਜਿਹੜੀਆਂ ਸੀਐਮ ਮਾਨ ਵੱਲੋਂ ਪੰਜਾਬ ਦੀ ਲੋਕਾਂ ਦੀ ਸਹੂਲੀਅਤ ਦੇ ਲਈ ਇਹ ਸਾਰੀਆਂ ਜਿਹੜੀਆਂ ਗੱਡੀਆਂ ਨੇ ਦਿੱਤੀਆਂ ਜਾ ਰਹੀਆਂ ਨੇ। ਤਕਰੀਬਨ 58 ਦੇ ਕਰੀਬ ਇਹ ਗੱਡੀਆਂ ਨੇ ਜਿਹੜੀਆਂ ਸਪੁਰਦ ਹੋਣੀਆਂ ਨੇ ਲੋਕਾਂ ਦੀ ਸਹੂਲਤ ਦੇ ਲਈ। ਸੀਐਮ ਮਾਨ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਕਿਹਾ ਜਾ ਰਿਹਾ ਸੀਗਾ, ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਿਹੜੀ 108 ਦੀ ਸਰਵਿਸ ਹੈ ਜਿਹੜੀ ਉਹ ਲੋਕਾਂ ਦੇ ਲਈ ਹੈ, ਜਿਹੜੀ ਸਰਕਾਰ ਹੈ ਭਗਵੰਤ ਮਾਨ ਦੀ ਜਾਂ ਆਮ ਆਦਮੀ ਪਾਰਟੀ ਦੀ, ਉਹ ਲੋਕਾਂ ਦੀ ਸਰਕਾਰ ਹੈ। ਤਾਂ ਇਸੇ ਤਰੀਕੇ ਦੇ ਨਾਲ ਦੇਖ ਸਕਦੇ ਹੋ ਤੁਸੀਂ ਕਿੰਨੇ ਵੱਡੀ ਮਾਤਰਾ ਦੇ ਵਿੱਚ ਇਹ ਗੱਡੀਆਂ ਨੇ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ ਪੰਜਾਬ ਦੇ ਲੋਕਾਂ ਦੇ ਲਈ। ਤਾਂ ਮੈਂ ਇਧਰੋਂ ਕਹੂੰਗਾ ਜ਼ਰੂਰ ਦਿਖਾ ਦਿਓ ਬਲਜਿੰਦਰ, ਪਿੱਛੇ ਤੱਕ, ਉਹ ਤੱਕ ਜਿੱਥੇ ਤੱਕ ਤੁਸੀਂ ਗੇੜਾ ਮਾਰੋਗੇ, ਨਿਗਾਹ ਮਾਰੋਗੇ, ਉੱਥੇ ਤੱਕ ਇਹ ਗੱਡੀਆਂ ਨੇ ਜਿਹੜੀਆਂ ਤਕਰੀਬਨ 58 108 ਜਿਹੜੀਆਂ ਐਂਬੂਲੈਂਸਾਂ ਨੇ ਉਹ ਦਿੱਤੀਆਂ ਜਾਣੀਆਂ ਨੇ। ਆਧੁਨਿਕ ਤਕਨੀਕਾਂ ਦੇ ਨਾਲ ਲੈਸ, ਆਧੁਨਿਕ ਸਮਾਨ ਹੈ ਜਿਹੜਾ ਉਹਦੇ ਨਾਲ ਲੈਸ ਇਹ ਗੱਡੀਆਂ ਹੋਣਗੀਆਂ। ਜਿਵੇਂ ਪਹਿਲਾਂ ਡਾਕਟਰਾਂ ਨੇ ਜਾਂ ਜਿਹੜੀ ਟੀਮ 108 ਦੀ, ਉਹਨਾਂ ਨੇ ਦੱਸਿਆ ਕਿ ਜਿਹੜੀਆਂ ਪਹਿਲੀਆਂ ਗੱਡੀਆਂ ਸੀਗੀਆਂ ਉਹਨਾਂ ਦੇ ਵਿੱਚ ਫਰਕ ਸੀ, ਉਹ ਓਲਡ ਵਰਜ਼ਨ ਸੀ, ਤਾਂ ਇਹ ਨਿਊ ਵਰਜ਼ਨ ਗੱਡੀਆਂ ਨੇ ਜਿਹੜੀਆਂ ਉਹ ਦਿੱਤੀਆਂ ਜਾਣੀਆਂ ਨੇ। ਅੱਜ ਹਰੀ ਝੰਡੀ ਹੈ ਜਿਹੜੀ ਉਹ ਸੀਐਮ ਮਾਨ ਵੱਲੋਂ ਇਹਨਾਂ ਨੂੰ ਦਿੱਤੀ ਜਾਣੀ ਹੈ, ਲੋਕਾਂ ਦੇ ਸਪੁਰਦ ਨੇ ਜਿਹੜੀਆਂ ਇਹ ਗੱਡੀਆਂ ਕੀਤੀਆਂ ਜਾਣੀਆਂ ਨੇ। ਤੁਹਾਨੂੰ ਤਸਵੀਰਾਂ ਨੇ ਜਿਹੜੀਆਂ ਦਿਖਾ ਰਹੇ ਹਾਂ ਲਗਾਤਾਰ ਚੰਡੀਗੜ੍ਹ ਤੋਂ, ਜਿੱਥੋਂ ਹਰੀ ਝੰਡੀ ਇਹਨਾਂ ਐਂਬੂਲੈਂਸਾਂ ਨੂੰ ਦਿੱਤੀ ਜਾਣੀ ਹੈ। ਲੋਕਾਂ ਦੀ ਸਹੂਲਤ ਦੇ ਲਈ ਇਹ ਅੱਜ ਗੱਡੀਆਂ ਜਿਹੜੀਆਂ ਇੱਥੋਂ ਚਲੀਆਂ ਜਾਣੀਆਂ ਨੇ। ਬਿਲਕੁਲ ਨਵੀਆਂ ਗੱਡੀਆਂ ਨੇ ਜਿਹੜੀਆਂ ਲੋਕਾਂ ਦੀ ਸਹੂਲਤ ਦੇ ਲਈ। 108 ਤੇ ਜਦੋਂ ਤੁਸੀਂ ਫੋਨ ਕਰਦੇ ਹੋ, ਕੋਈ ਵੀ ਐਕਸੀਡੈਂਟ ਹੋ ਜਾਂਦਾ, ਕੋਈ ਵੀ ਮਰੀਜ਼ ਹੈ ਜਿਹੜਾ ਉਹ ਹੁੰਦਾ, ਤਾਂ ਸਭ ਤੋਂ ਪਹਿਲਾਂ ਸਾਡੇ ਦਿਮਾਗ ਦੇ ਵਿੱਚ, ਸਾਡੇ ਜ਼ਿਹਨ ਦੇ ਵਿੱਚ ਜਿਹੜੀ ਗੱਲ ਆਉਂਦੀ ਹੈ ਵੀ ਭਾਈ 108 ਤੇ ਅਸੀਂ ਕਾਲ ਕਰੀਏ, ਜਿਹੜੀ ਸਰਕਾਰੀ ਐਂਬੂਲੈਂਸ ਹੈ ਉਹ ਆ ਜਾਊਗੀ। ਤਾਂ ਉਸ ਤੋਂ ਬਾਅਦ ਫਸਟ ਏਡ ਇਹਦੇ ਵਿੱਚ ਮਿਲ ਜਾਂਦੀ ਹੈ। ਫਸਟ ਏਡ ਕਿੱਟ ਹੈ ਜਿਹੜੀ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਅਸੀਂ ਪਹਿਲਾਂ। ਹੋਰ ਵੀ ਸਾਰਾ ਸਮਾਨ ਜਿਹੜਾ ਇਹਦੇ ਵਿੱਚ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕੀਤੀ ਹੈ ਕਿ ਪੁਰਾਣੀਆਂ ਗੱਡੀਆਂ ਨਾਲੋਂ ਇਹਨਾਂ ਦਾ ਕੀ ਫਰਕ ਹੈ। ਤਾਂ ਹੁਣ ਇਹ ਗੱਡੀਆਂ ਨੇ ਜਿਹੜੀਆਂ ਅੱਜ ਲੋਕਾਂ ਦੀ ਸਹੂਲਤ ਦੇ ਲਈ ਚਲੀਆਂ ਜਾਣੀਆਂ ਨੇ। ਸੀਐਮ ਮਾਨ ਨੇ ਅੱਜ ਇਹਨਾਂ ਗੱਡੀਆਂ ਨੂੰ ਹੈ ਜਿਹੜੀ ਹਰੀ ਝੰਡੀ ਹੈ ਉਹ ਦਿੱਤੀ ਹੈ। 108 ਤੇ ਜਿਹੜਾ ਤੁਸੀਂ ਕਾਲ ਕਰਦੇ ਹੋ, ਕਿਸੇ ਦੀ ਕੋਈ ਐਕਸੀਡੈਂਟ ਹੋ ਜਾਂਦਾ, ਕੋਈ ਮਰੀਜ਼ ਹੁੰਦਾ ਹੈ, ਉਹਨਾਂ ਨੂੰ ਲੈਣ ਜਾਂਦੀਆਂ ਨੇ। ਤਾਂ ਇਹ ਬਿਲਕੁਲ ਆਧੁਨਿਕ ਤਕਨੀਕ ਦੀਆਂ ਗੱਡੀਆਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਲੋਕਾਂ ਦੇ ਸਪੁਰਦ ਨੇ ਜਿਹੜੀਆਂ ਉਹ ਕੀਤੀਆਂ ਜਾਣੀਆਂ ਨੇ। ਜਿਸ ਤਰੀਕੇ ਦੇ ਨਾਲ 108 ਨੂੰ ਅਸੀਂ ਫੋਨ ਕਰਦੇ ਹੁੰਦੇ ਆ ਵੀ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਜਦੋਂ ਕੋਈ ਮੁਸ਼ਕਲ ਸਾਨੂੰ ਪੈ ਜਾਂਦੀ ਹੈ ਜਾਂ ਕੋਈ ਬਿਮਾਰ ਹੁੰਦਾ, ਤਾਂ ਸਭ ਤੋਂ ਪਹਿਲਾਂ ਸਾਡੇ ਦਿਮਾਗ ਦੇ ਵਿੱਚ 108 ਹੀ ਆਉਂਦਾ। ਤਾਂ 108 ਤੇ ਤੁਸੀਂ ਕਾਲ ਕਰੋਗੇ ਤਾਂ ਐਂਬੂਲੈਂਸਾਂ ਘਰੇ ਆਉਂਦੀਆਂ ਨੇ। ਪਰ ਹੁਣ ਇਹਨਾਂ ਐਂਬੂਲੈਂਸਾਂ ਦਾ ਜਿਹੜਾ ਕਾਫਲਾ ਏ ਉਹ ਹੋਰ ਵਾਧਾ ਹੋਇਆ ਨਜ਼ਰ ਆ ਰਿਹਾ। ਸੀਐਮ ਮਾਨ ਵੱਲੋਂ ਤਕਰੀਬਨ 58 ਐਂਬੂਲੈਂਸਾਂ ਨੇ ਜਿਹੜੀਆਂ ਪੰਜਾਬ ਦੇ ਲੋਕਾਂ ਦੀ ਸਹੂਲਤ ਦੇ ਲਈ ਹੋਰ ਦਿੱਤੀਆਂ ਗਈਆਂ ਨੇ ਆਧੁਨਿਕ ਸਹੂਲਤਾਂ ਦੇ ਨਾਲ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro punjab TV, Chandigarh.